आज बाबा श्याम की रथ यात्रा बहुत हर्षोल्लास से निकाली जा रही है।
APN ਨਿਊਜ਼ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਅੱਜ ਅਸੀਂ ਪਹੁੰਚੇ ਹਾਂ ਜੀ ਚੌੜੇ ਬਾਜ਼ਾਰ ਦੇ ਵਿੱਚ, ਜਿੱਥੇ ਕਿ ਪੰਜਾਬ ਦੇ ਵਿੱਚ ਖ਼ਾਟੂ ਸ਼ਾਮ ਸਰਕਾਰ ਜੀ ਦੀ ਪਹਿਲੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ ਇੱਥੇ ਦੇ ਜੋ ਮੋਹਤਬਾਰ ਜੋ ਪ੍ਰਧਾਨ ਨੇ ਔਰ ਸ਼ੇਰੂ ਬਾਬਾ ਜੀ, ਮਹੰਤ ਸ਼ੇਰੂ ਬਾਬਾ ਜੀ, ਜਿ- ਜਿਨ੍ਹਾਂ ਨੇ ਅ, ਇਹ ਸ਼ੋਭਾ ਯਾਤਰਾ ਦਾ ਜੋ ਆਰੰਭ ਕਰਵਾਇਆ, ਸ਼ੁਰੂਆਤ ਕੀਤੀ। ਆਓ ਆਪਾਂ ਗੱਲਬਾਤ ਕਰਦੇ ਹਾਂ।
जैसे कि आज सभी लुधियाना वासियों को पता है कि लुधियाना नगरी में आज बाबा श्याम की रथ यात्रा बहुत हर्षोल्लास से निकाली जा रही है और मैं देख रहा हूं कि मेरे को सबका सहयोग मिल रहा है, चाहे वो दुकानदार है, चाहे आती जाती संगत है। और सबसे खुशी की बात है कि बाबा के जितने श्याम प्रेमी हैं उनका हजूम आज इस बाजार में मेरे को देखने को मिल रहा है। और मैं बाबा जी से यही प्रार्थना करता हूं कि बाबा जी सब भक्तों पर मेहर करें, कृपा करें और उनको चार नहीं आठ दूना ये जो उत्साह है इसको बढ़ा के वापसी करें। जय श्री श्याम।
ਕਹਿਣਾ ਚਾਹੁੰਦੇ ਅੱਜ ਦੀ ਸ਼ੋਭਾ ਯਾਤਰਾ ਨੂੰ?
ਅੱਜ ਬਹੁਤ ਇਤਿਹਾਸਿਕ ਦਿਨ ਹੈ ਪੂਰੇ ਪੰਜਾਬ ਵਾਸੀਆਂ ਲਈ, ਲੁਧਿਆਣਾ ਵਾਸੀਆਂ ਲਈ। ਅੱਜ ਸਾਡੇ ਖ਼ਾਟੂ ਸ਼ਾਮ ਬਾਬੇ ਦਾ ਜਨਮ ਦਿਨ ਹੈ। ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਅੱਜ ਲੁਧਿਆਣਾ ਸ਼ਹਿਰ ਦੀ ਨਗਰੀ ਦੇ ਵਿੱਚ ਫੁੱਲਾਂ ਦੇ ਨਾਲ, ਰੱਥ ਦੇ ਨਾਲ ਸਵਾਰ ਸਾਡੇ ਖ਼ਾਟੂ ਸ਼ਾਮ ਬਾਬਾ ਜੀ ਅੱਜ ਲੋਕਾਂ ਨੂੰ ਦਰਸ਼ਨ ਦੇਣ ਲਈ ਆਏ ਨੇ। ਪਰ ਲੋਕਾਂ ਦਾ ਜਿਹੜਾ ਪਿਆਰ ਸਾਨੂੰ ਮਿਲ ਰਿਹਾ, ਸਾਡੇ ਬਾਬੇ ਨੂੰ ਮਿਲ ਰਿਹਾ, ਖ਼ਾਟੂ ਸ਼ਾਮ ਜੀ ਨੂੰ ਮਿਲ ਰਿਹਾ, ਉਹਨਾਂ ਨੂੰ ਦੇਖ ਕੇ ਸਾ ਮਨ ਇੰਨਾ ਪ੍ਰਸੰਨ ਹੋ ਰਿਹਾ। ਤੁਹਾਡੇ ਮੀਡੀਆ ਰਾਹੀਂ ਸਾਰਿਆਂ ਦਾ ਧੰਨਵਾਦ ਕਰੂੰਗਾ, ਧੰਨਵਾਦ ਕਨਵਰ ਕਰਨਾ ਚਾਹੁੰਦਾ ਕਿ ਜਿਹੜੇ ਲੋਕ ਇੱਥੇ ਪਹੁੰਚ ਰਹੇ ਨੇ, ਜਿਹੜੇ ਲੋਕ ਇਹਨਾਂ ਦਾ ਸਵਾਗਤ ਕਰ ਰਹੇ ਨੇ, ਮੈਂ ਉਹਨਾਂ ਦਾ ਹੱਥ ਜੋੜ ਕੇ ਸਵਾ- ਧੰਨਵਾਦ ਕਰਦਾ ਤੇ ਨਾਲ ਨਾਲ ਕਹਿੰਦਾ ਭਗਵਾਨ ਖ਼ਾਟੂ ਸ਼ਾਮ ਇਹਨਾਂ ਤੇ ਇਦਾਂ ਹੀ ਕਿਰਪਾ ਬਣਾਈ ਰੱਖਣ।
ਇਹ ਜਿਹੜੀ ਸ਼ੋਭਾ ਯਾਤਰਾ ਕਿੱਥੋਂ ਸਟਾਰਟ ਕੀਤੀ ਸੀ ਤੇ ਕਿੱਥੇ ਖਤਮ ਹੋਣੀ?
ਇਹ ਮਾਤਾ ਰਾਣੀ ਚੌਂਕ ਤੋਂ ਸ਼ੁਰੂ ਹੋਈ ਸੀ, ਮਾ ਸ਼ੀਤਲਾ ਮਾਤਾ ਮੰਦਿਰ ਤੋਂ ਹੁੰਦੇ ਹੋਏ ਘੰਟਾਘਰ, ਘੰਟਾਘਰ ਤੋਂ ਚੌੜਾ ਬਾਜ਼ਾਰ 'ਚ ਹੁਣ ਅਸੀਂ ਸ- ਜਾ ਰਹੇ ਨੇ ਤੇ ਤਿੰਨ ਨੰਬਰ ਤੋਂ ਹੁੰਦੇ ਹੋਏ ਪ੍ਰਾਚੀਨ ਗਊਸ਼ਾਲਾ ਸਮਾਪਤੀ ਹੋਏਗੀ।
ਜੈ ਸ਼੍ਰੀ ਸ਼ਾਮ। ਅੱਜ ਖ਼ਾਟੂ ਸ਼ਾਮ ਜੀ ਦੇ ਜਨਮ ਦਿਵਸ ਦੇ ਉਪਲਕਸ਼ ਵਿੱਚ ਇਹ ਭਵਯ ਰਥ ਯਾਤਰਾ ਨਿਕਾਲੀ ਜਾ ਰਹੀ ਹੈ।
चेयरमैन साहब।
ਇਸ ਯਾਤਰਾ ਦਾ ਇੱਕੋ ਹੀ ਮੋਟਿਵ ਹੈ ਕਿ ਦੀਨ ਦੁਖੀ ਜਿਹੜੇ ਇਸ ਸੰਸਾਰ ਤੋਂ ਦੁਖੀ ਹੋ ਚੁੱਕੇ ਹੈ, ਉਹਨਾਂ ਦਾ ਬਾਬਾ ਇੱਕੋ ਹੀ ਸਹਾਰਾ ਹੈ। ਬਾਬੇ ਦਾ ਨਾਮ ਹੀ ਹੈ ਹਾਰੇ ਕਾ ਸਹਾਰਾ। ਜੋ ਇਸ ਸੰਸਾਰ 'ਚ ਹਾਰ ਚੁੱਕਿਆ ਹੈ, ਜਦੋਂ ਕਿਸੇ ਦਾ ਵੀ ਕਿਸੇ ਦਾ ਸਹਾਰਾ ਨਹੀਂ ਮਿਲਿਆ, ਬਾਬਾ ਸ਼ਾਮ ਉਸ ਦੀ ਬਾਂਹ ਪਕੜਦਾ ਹੈ। ਸਾਡਾ ਇੱਕੋ ਇੱਕੋ ਮੋਟਿਵ ਹੈ ਕਿ ਜਿਹੜੇ ਇਸ ਸਮੇਂ ਕਰੋਨਾ ਮਹਾਮਾਰੀ ਤੋਂ ਜੂਝ ਕੇ ਅੱਜ ਦੁਕਾਨਦਾਰ ਜੂਝ ਰਹੇ ਹੈ, ਉਹਨਾਂ ਨੂੰ ਬਾਬਾ ਸ਼ਾਮ ਆਪਣੀ ਸ਼ਰਨ ਦੇਵੇ ਔਰ ਉਹਨਾਂ ਦਾ ਜੋ ਵੀ ਕਾਰਜ ਹੈ ਉਹ ਪੂਰੇ ਕਰੇ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ।
ਅੱਜ ਚਾਰ ਨਵੰਬਰ ਦੇ ਦਿਨ ਲੁਧਿਆਣਾ ਸ਼ਹਿਰ ਦੇ ਵਿੱਚ ਲੁ- ਪੰਜਾਬ ਦੀ ਪਹਿਲੀ ਰਥ ਯਾਤਰਾ ਹੈ, ਜਿਹੜੀ ਕਿ ਚੌੜੇ ਬਾਜ਼ਾਰ ਦੇ ਵਿੱਚੋਂ ਨਿਕਲ ਰਹੀ ਹੈ। ਲੋਕਾਂ ਨੂੰ ਬਹੁਤ ਖੁਸ਼ੀ ਹੈ, ਕਿਉਂਕਿ ਅੱਜ ਦੇ ਦਿਨ ਲੋਕਾਂ ਦਾ ਬਹੁਤ ਸ਼ੌਂਕ ਹੁੰਦਾ ਹੈ ਕਿ ਅਸੀਂ ਚਾਰ ਨਵੰਬਰ ਨੂੰ ਖਾਟੂ ਧਾਮ ਜਾ ਕੇ ਬਾਬਾ ਜੀ ਦਾ ਜਨਮ ਦਿਨ ਮਨਾਈਏ, ਲੇਕਿਨ ਜਿਹੜੇ ਲੋਕ ਨਹੀਂ ਜਾ ਸਕਦੇ ਸੀ ਕਿਸੇ ਵੀ ਕਾਰਨ, ਉਹ ਅੱਜ ਇੱਥੇ ਹੁੰਮ ਹੁਮਾ ਕੇ ਦਰਸ਼ਨ ਕਰਨ ਪਹੁੰਚ ਰਹੇ ਨੇ। ਅਸੀਂ ਸਾਰੇ ਖਾਟੂ ਪ੍ਰੇਮੀਆਂ ਨੂੰ ਕਹਿੰਦੇ ਹਾਂ ਕਿ ਰਾਤ ਦਾ ਵੀ ਪ੍ਰੋਗਰਾਮ ਹੈ, ਉੱਥੇ ਵੀ ਜ਼ਰੂਰ ਪਹੁੰਚੋ। ਜੈ ਸ਼੍ਰੀ।
ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਹੈ? ਫਸਟ ਟਾਈਮ ਕੱਢ ਰਹੇ ਹੋ ਨਾ ਤੁਸੀਂ?
ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਅਸੀਂ ਦੱਸ ਨਹੀਂ ਸਕਦੇ ਕਿ ਲੋਕ ਥਾਂ ਥਾਂ ਤੇ ਕਿੱਦਾਂ ਸਾਡੇ ਰਥ ਯਾਤਰਾ ਦਾ ਸਵਾਗਤ ਕਰ ਰਹੇ ਨੇ। ਪਿੱਛੇ ਬਾਬਾ ਜੀ ਵਿਰਾਜਮਾਨ ਨੇ, ਇੱਕ ਉਹਨਾਂ ਦਾ ਅਲੱਗ ਹੀ ਸਰੂਪ ਨਜ਼ਰ ਆ ਰਿਹਾ ਹੈ। ਉਹ ਲੋਕਾਂ ਨੂੰ ਦੇਖਦੇ ਹੀ ਪਤਾ ਚੱਲਦਾ ਹੈ। ਲੋਕਾਂ ਦੇ ਵਿੱਚ ਵੀ ਇੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ।
ਬੋਲੋ ਸ਼ਾਮ ਪਿਆਰੇ ਕੀ। ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ। ਉਹ ਨੱਚ ਲੈਣ ਦੇ, ਨੀ ਮੈਨੂੰ ਨੱਚ ਲੈਣ ਦੇ।
ਨੱਚ ਲੈਣ ਦੇ, ਨੀ ਮੈਨੂੰ ਨੱਚ ਲੈਣ ਦੇ।
ਉਹ ਨੱਚ ਲੈਣ ਦੇ, ਨੀ ਮੈਨੂੰ ਨੱਚ ਲੈਣ ਦੇ।
ਨੱਚ ਲੈਣ ਦੇ, ਨੀ ਮੈਨੂੰ ਨੱਚ ਲੈਣ ਦੇ।
ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ।
ਨੀ ਮੈਂ ਨੱਚਣਾ ਸ਼ਾਮ ਦੇ ਨਾਲ, ਅੱਜ ਮੈਨੂੰ ਨੱਚ ਲੈਣ ਦੇ।
ਦੁਨੀਆ ਤੋਂ ਮੈਂ ਨੱਚਿਆ ਬਥੇਰਾ,
ਦੁਨੀਆ ਲਈ ਮੈਂ ਨੱਚਿਆ ਬਥੇਰਾ।
ਦੁਨੀਆ ਤੋਂ ਮੈਂ
ਬਾਬਾ ਜੈ ਸ਼੍ਰੀ ਸ਼ਾਮ ਹਰੇ, ਖਾਟੂ ਧਾਮ ਵਿਰਾਜ, ਖਾਟੂ ਧਾਮ ਵਿਰਾਜ, ਅਨੁਪਮ ਰੂਪ ਧਰੇ, ਓਮ।
ਜੈ ਸ਼੍ਰੀ ਸ਼ਾਮ ਹਰੇ। ਰਤਨ ਜੜਿਤ ਸਿੰਘਾਸਨ, ਸਿਰ ਪਰ ਚਵਰ ਝੂਲੇ, ਓ ਬਾਬਾ ਸਿਰ ਪਰ ਚਵਰ ਝੂਲੇ। ਤਨ ਕੇਸਰੀਆ ਭਾਗੋ, ਤਨ ਕੇਸਰੀਆ ਭਾਗੋ, ਕੁੰਡਲ ਸ਼ਵਨ ਫੜੇ। ਓਮ ਜੈ ਸ਼੍ਰੀ ਸ਼ਾਮ ਹਰੇ। ਗਲ ਪੁਸ਼ਪੋਂ ਕੀ ਮਾਲਾ, ਸਿਰ ਪਰ ਮੁਕਟ ਧਰੇ, ਓ ਬਾਬਾ ਸਿਰ ਪਰ ਮੁਕਟ ਧਰੇ। ਕੇਵਟ ਧੂਪ ਆਰਤੀ ਫਲ, ਕੇਵਟ ਧੂਪ ਆਰਤੀ ਫਲ, ਦੀਪਕ ਜੋਤਿ ਜਲੇ। ਓਮ ਜੈ ਸ਼੍ਰੀ ਸ਼ਾਮ ਹਰੇ। ਮੋਦਕ ਖੀਰ ਚੂਰਮਾ, ਸੁਮਿਰਨ ਥਾਲ ਭਰੇ, ਓ ਬਾਬਾ ਸੁਮਰਨ ਥਾਲ ਭਰੇ। ਸੇਵਕ ਭੋਗ ਲਗਾਵਤ, ਸੇਵਕ ਭੋਗ ਲਗਾਵਤ, ਸੇਵਾ ਨਿਤ ਕਰੇ। ਓਮ ਜੈ ਸ਼੍ਰੀ ਸ਼ਾਮ ਹਰੇ। ਜੋ ਧਿਆਵੇ ਫਲ ਪਾਵੇ, ਸਭ ਦੁੱਖ ਸੇ ਉਬਰੇ, ਓ ਬਾਬਾ ਸਭ ਦੁੱਖ ਸੇ ਉਬਰੇ। ਸੇਵਕ ਜਨ ਨਿਜ ਮੁਖ ਸੇ, ਸੇਵਕ ਜਨ ਨਿਜ ਮੁਖ ਸੇ, ਸ਼੍ਰੀ ਸ਼ਾਮ ਸ਼ਾਮ ਉਚਰੇ। ਓਮ ਜੈ ਸ਼੍ਰੀ ਸ਼ਾਮ ਹਰੇ। ਝਾਂਝ ਕਟੋਰਾ ਔਰ ਘੜਿਆਵਤ, ਸ਼ੰਖ ਮ੍ਰਿਦੰਗ ਧੁਰੇ, ਓ ਬਾਬਾ ਸ਼ੰਖ ਮ੍ਰਿਦੰਗ ਧੁਰੇ। ਭਗਤ ਆਰਤੀ ਗਾਵੇ, ਦਾਸ ਆਰਤੀ ਗਾਵੇ, ਜੈ ਜੈਕਾਰ ਕਰੇ। ਓਮ ਜੈ ਸ਼੍ਰੀ ਸ਼ਾਮ ਹਰੇ। ਜੋ ਵੇ ਫਲ ਪਾਵੇ, ਸਭ ਦੁੱਖ ਸੇ ਉਬਰੇ, ਓ ਬਾਬਾ ਸਭ ਦੁੱਖ ਸੇ ਉਬਰੇ। ਸੇਵਕ ਜਨ ਨਿਜ ਮੁਖ ਸੇ, ਸੇਵਕ ਜਨ ਨਿਜ ਮੁਖ ਸੇ, ਸ਼੍ਰੀ ਸ਼ਾਮ ਸ਼ਾਮ।